ਹਾਂਜੀ, ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜਦੋਂ ਸ਼ਾਮ ਜਾਂ ਰਾਤ ਦਾ ਵੇਲਾ ਹੁੰਦਾ ਹੈ ਤੇ ਸਾਨੂੰ ਜਦੋਂ ਭੁੱਖ ਲੱਗਦੀ ਰਾਤ ਟਾਈਮ, ਪਰ ਸਬਜ਼ੀ ਖਾਣ ਤੇ ਰੋਟੀ ਖਾਣ ਤੇ ਸਾਡਾ ਬਿਲਕੁਲ ਮਨ ਨਹੀਂ ਕਰਦਾ, ਤੇ ਅਸੀਂ ਬਣਾਵਾਂਗੇ ਹਲਕੇ ਫੁਲਕੇ ਸਬਜ਼ੀ ਵਾਲੇ ਚਾਵਲ, ਜੋ ਕਿ ਛੇਤੀ ਹਜ਼ਮ ਵੀ ਹੋ ਜਾਂਦੇ ਨੇ। ਇਹਦੇ 'ਚ ਜਿੰਨੀਆਂ ਮਰਜ਼ੀ ਤੁਸੀਂ ਸਬਜ਼ੀਆਂ ਪਾ ਸਕਦੇ ਹੋ। ਮੈਂ ਗੋਭੀ ਥੋੜ੍ਹੀ ਰੱਖੀ ਹੋਈ ਸੀ ਟੱਪਰਵੇਅਰ 'ਚ, ਬਟ ਮੇਰੀ ਖਰਾਬ ਹੋ ਗਈ ਹੈ। ਮੈਂ ਪਾਉਣ ਲੱਗੀ ਸੀ, ਬਟ ਇਹ ਦੇਖੋ ਖਰਾਬ ਲੱਗਦੀ ਵੀ ਹੈ ਮੈਨੂੰ ਥੋੜ੍ਹੀ ਥੋੜ੍ਹੀ, ਤੇ ਇਸ ਵਾਸਤੇ ਮੈਂ ਪਾਈ ਨਹੀਂ। ਤੇ ਮੈਂ ਮਟਰ, ਆਲੂ ਤੇ ਪਿਆਜ਼, ਟਮਾਟਰ, ਹਰੀ ਮਿਰਚ, ਮੈਂ ਸਾਰਾ ਕੁਝ ਕੱਟ ਲਿਆ ਵਿੱਚ ਹੀ। ਔਰ ਮੈਂ ਜਿਹੜੇ ਚਾਵਲ ਸੀ ਉਹ ਪੰਦਰਾਂ ਮਿੰਟ ਪਹਿਲੇ ਭਿਗੋ ਦਿੱਤੇ ਨੇ। ਪਹਿਲੇ ਮੈਂ ਸੋਚਿਆ ਸੀ ਗੋਭੀ ਵੀ ਪਾਵਾਂਗੀ, ਬਟ ਗੋਭੀ ਖਰਾਬ ਹੈ, ਤੇ ਇਸ ਵਾਸਤੇ ਅੱਜ ਕੱਲ੍ਹ ਤੁਹਾਨੂੰ ਪਤਾ ਹੈ ਕਿ ਸੀਜ਼ਨ ਵਾਲੀ ਨਹੀਂ ਹੈਗੀ ਤੇ ਜਲਦੀ ਖਰਾਬ ਹੋ ਜਾਂਦੀ ਹੈ, ਦੋ ਚਾਰ ਦਿਨ ਦੇ ਵਿੱਚ ਹੀ ਖਰਾਬ ਹੋ ਗਈ। ਇਸ ਵਾਸਤੇ ਮੈਂ ਉਹ ਨਹੀਂ ਪਾ ਰਹੀ ਤੇ ਮੈਂ ਬਾਕੀ ਚੀਜ਼ਾਂ ਪਾ ਰਹੀ ਹਾਂ। ਤੇ ਜਦੋਂ ਕਿਸੇ ਚੀਜ਼ ਤੇ ਸਾਡਾ ਮਨ ਨਹੀਂ ਕਰਦਾ, ਅਸੀਂ ਸਬਜ਼ੀ ਵਾਲੇ ਚਾਵਲ ਬਣਾ ਲੈਂਦੇ ਹਾਂ ਤੇ ਹਲਕੇ ਫੁਲਕੇ ਬਹੁਤ ਹੀ ਹੁੰਦੇ ਨੇ, ਬੜਾ ਹੀ ਮਜ਼ਾ ਆਉਂਦਾ ਖਾਣ ਤੇ। ਔਰ ਦਹੀਂ ਦੇ ਨਾਲ ਖਾਓ ਚਾਹੇ ਮਲਾਈ ਦੇ ਨਾਲ ਖਾਓ, ਬਹੁਤ ਹੀ ਹੈਲਦੀ ਤੇ ਬਹੁਤ ਹੀ ਟੇਸਟੀ ਬਣ ਜਾਂਦੇ ਨੇ। ਤੇ ਹੁਣ ਅਸੀਂ ਸਭ ਤੋਂ ਪਹਿਲੇ ਕੀ ਕਰਾਂਗੇ, ਅਸੀਂ ਕੁੱਕਰ ਰੱਖ ਦਿੱਤਾ, ਮੈਂ ਕੁੱਕਰ 'ਚ ਤੇਲ ਪਾ ਦਿੱਤਾ, ਬਟ ਮੈਂ ਇਹਦੇ 'ਚ ਇੱਕ ਡੇਢ ਚਮਚ ਦੇਸੀ ਘਿਓ ਵੀ ਪਾਵਾਂਗੀ ਇਹਨੂੰ ਟੇਸਟੀ ਬਣਾਉਣ ਵਾਸਤੇ, ਕਿ ਜ਼ਿਆਦਾ ਹੋਰ ਟੇਸਟੀ ਬਣ ਜਾਣ ਤੇ ਹੈਲਦੀ ਬਣ ਜਾਣ। ਠੀਕ ਹੈ ਜੀ। ਹੁਣ ਸਭ ਤੋਂ ਪਹਿਲੇ ਮੈਂ ਇਹਦੇ 'ਚ ਪਾਵਾਂਗੀ ਜੀਰਾ। ਸਭ ਤੋਂ ਪਹਿਲੇ ਮੈਂ ਇਹਦੇ 'ਚ ਜੀਰਾ ਪਾਵਾਂਗੀ ਤੇ ਉਸ ਤੋਂ ਬਾਅਦ ਜਿਹੜੀਆਂ ਸਬਜ਼ੀਆਂ ਮੈਂ ਕੱਟੀਆਂ ਹੋਈਆਂ ਨੇ, ਸਾਰੀਆਂ ਸਬਜ਼ੀਆਂ ਮੈਂ ਵਿੱਚ ਪਾ ਦਾਂਗੀ ਇਹਦੇ। ਮੈਂ ਸਿਰਫ ਇੱਕ ਕਟੋਰੀ ਚਾਵਲ ਬਣਾ ਰਹੀ ਹਾਂ, ਜੇ ਤੁਸੀਂ ਜ਼ਿਆਦਾ ਬਣਾਉਣੀਆਂ ਨੇ ਤਾਂ ਜ਼ਿਆਦੀਆਂ ਵੀ ਸਬਜ਼ੀਆਂ ਪਾ ਸਕਦੇ ਹੋ। ਪਹਿਲੇ ਅਸੀਂ ਪਿਆਜ਼ ਫੇ ਸੁੱਟਾਂਗੇ ਵਿੱਚ। ਇਹ ਇੰਨੇ ਕੁ ਸਵਾਦ ਚਾਵਲ ਬਣਦੇ ਨੇ ਤੇ ਤੁਸੀਂ ਨਿਊਟਰੀ ਵੀ ਪਾ ਸਕਦੇ ਹੋ, ਹੋਰ ਸਬਜ਼ੀਆਂ ਵੀ ਜਿਹੜੀਆਂ ਘਰ 'ਚ ਪਈਆਂ ਹੋਈਆਂ ਨੇ, ਬੀਨਸ ਵਗੈਰਾ ਜਾਂ ਗੋਭੀ ਫਰੈਸ਼ ਤੁਸੀਂ ਲਿਆਂਦੀ ਹੈ ਉਹ ਪਾ ਲਓ, ਸਵੀਟ ਕੋਰਨ ਪਾ ਸਕਦੇ ਹੋ, ਬਹੁਤ ਕੁਝ ਪੈ ਜਾਂਦਾ ਇਹਦੇ 'ਚ। ਤੇ ਜਿੰਨੀਆਂ ਮਰਜ਼ੀ ਸਬਜ਼ੀਆਂ ਪਾ ਲਓ, ਨਿਊਟਰੀ ਵੀ ਪੈ ਸਕਦੀ ਹੈ, ਪਨੀਰ ਐਂਡ ਤੇ ਤੁਸੀਂ ਉਤਾਰ ਕੇ ਪਾ ਸਕਦੇ ਹੋ। ਬਹੁਤ ਹੀ ਟੇਸਟੀ ਤੇ ਬਹੁਤ ਹੀ ਹੈਲਦੀ ਬਣਦੇ ਨੇ ਔਰ ਰਾਤ ਨੂੰ ਹਲਕਾ ਫੁਲਕਾ ਖਾਣਾ ਇਹ ਵੀ ਬਹੁਤ ਹੀ ਵਧੀਆ ਲੱਗਦਾ। ਅਸੀਂ ਦੋ ਕੁ ਮਿੰਟ ਹੀ ਬਸ ਇਹਨੂੰ ਭੁੰਨਾਂਗੇ ਤੇ ਫਿਰ ਇਹਦੇ ਵਿੱਚ ਨਮਕ, ਮਿਰਚ, ਮਸਾਲੇ ਪਾ ਦਾਂਗੇ ਤੇ ਉਸ ਤੋਂ ਬਾਅਦ ਅਸੀਂ ਚਾਵਲ ਪਾਵਾਂਗੇ। ਠੀਕ ਹੈ ਜੀ। ਦੋ ਕੁ ਮਿੰਟ ਭੁੱਜ ਜਾਣ, ਬਹੁਤ ਹੀ ਅੱਛੇ ਬਣ ਜਾਂਦੇ ਨੇ ਕਰਾਰੇ ਕਰਾਰੇ। ਹਰੀਆਂ ਮਿਰਚਾਂ ਜ਼ਰੂਰ ਵਿੱਚ ਪਾਉਣਾ, ਕਿਉਂਕਿ ਹਰੀਆਂ ਮਿਰਚਾਂ ਦਾ ਟੇਸਟ ਚਾਵਲਾਂ 'ਚ ਬਹੁਤ ਵਧੀਆ ਆਉਂਦਾ। ਹੁਣ ਮੈਂ ਪਾਵਾਂਗੀ ਦੋ ਤਿੰਨ ਕੜ੍ਹੀ ਪੱਤਾ, ਜਿਹੜੇ ਕਿ ਚਾਵਲਾਂ ਦੇ ਵਿੱਚ ਬਹੁਤ ਹੀ ਟੇਸਟੀ ਲੱਗਦੇ ਨੇ। ਹੁਣ ਅਸੀਂ ਨਮਕ, ਮਿਰਚ, ਮਸਾਲੇ ਪਾਵਾਂਗੇ ਸਭ ਤੋਂ ਪਹਿਲੇ। ਹੁਣ ਮੈਂ ਸੇਕ ਬਿਲਕੁਲ ਘੱਟ ਕਰ ਦਿੱਤਾ ਤਾਂ ਕਿ ਸਬਜ਼ੀਆਂ ਨੀਚੇ ਨਾ ਲੱਗਣ। ਸਭ ਤੋਂ ਪਹਿਲੇ ਅਸੀਂ ਲੋੜ ਮੁਤਾਬਕ ਨਮਕ ਪਾਵਾਂਗੇ।
ਸੁੱਕਾ ਧਨੀਆ ਔਰ ਥੋੜਾ ਗਰਮ ਮਸਾਲਾ ਔਰ ਨਾਲ ਹੀ ਪਾਵਾਂਗੇ ਥੋੜੀ ਹਲਦੀ। ਠੀਕ ਹੈ ਜੀ। ਇਹਦੇ ਵਿੱਚ ਦੇਗੀ ਮਿਰਚ ਨਹੀਂ ਜਾਏਗੀ, ਕਿਉਂਕਿ ਫਿਰ ਕਲਰ ਲਾਲ ਹੋ ਜਾਂਦਾ ਤੇ ਉਹ ਵਧੀਆ ਨਹੀਂ ਲੱਗਦਾ। ਥੋੜੇ ਚਾਵਲ ਵਾਈਟ ਵਾਈਟ ਹੀ, ਜਿਹੜੀ ਅਸੀਂ ਹਲਦੀ ਪਾਤੀ ਉਹਦੇ ਨਾਲ ਹੀ ਥੋੜਾ ਜਿਹਾ ਕਲਰ ਬਣ ਜਾਏਗਾ। ਤੇ ਹੁਣ ਅਸੀਂ ਨਾਲ ਹੀ ਪਾ ਦਾਂਗੇ ਚਾਵਲ। ਇਹ ਦੇਖੋ ਜੀ, ਸਬਜ਼ੀ ਕਿੰਨੀ ਵਧੀਆ ਬਣ ਗਈ ਹੈ। ਤੇ ਹੁਣ ਅਸੀਂ ਚਾਵਲ ਪਾ ਦਾਂਗੇ ਵਿੱਚ। ਹਾਂਜੀ, ਅਸੀਂ ਚਾਵਲ ਵੀ ਵਿੱਚ ਪਾ ਦਿੱਤੇ ਨੇ ਤੇ ਸਬਜ਼ੀਆਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰਕੇ ਇਹਨੂੰ ਦੋ ਕੁ ਮਿੰਟ ਅਸੀਂ ਭੁੰਨਾਂਗੇ। ਜਦੋਂ ਅਸੀਂ ਨਹੀਂ ਨਾ ਭੁੰਨਦੇ ਤੇ ਕਰਾਰਾਪਨ ਨਹੀਂ ਇਹਦੇ 'ਚ ਆਉਂਦਾ। ਤੇ ਇਹਨੂੰ ਅਸੀਂ ਦੋ ਮਿੰਟ ਭੁੰਨਾਂਗੇ। ਸਿਮ ਤੇ ਰੱਖੋ ਬਿਲਕੁਲ ਗੈਸ ਨੂੰ। ਔਰ ਜਿਹੜੀ ਕਟੋਰੀ ਨਾਲ ਤੁਸੀਂ ਚਾਵਲ ਪਾਏ ਨੇ, ਉਹੀ ਕਟੋਰੀ ਦੇ ਡਬਲ ਤੁਸੀਂ ਪਾਣੀ ਪਾਣਾ। ਅਗਰ ਤੁਸੀਂ ਇੱਕ ਕਟੋਰੀ ਚਾਵਲ ਪਾਏ ਨੇ ਤੇ ਦੋ ਕਟੋਰੀਆਂ ਤੁਸੀਂ ਪਾਣੀ ਦੀਆਂ ਪਾਣੀਆਂ ਨੇ। ਸਬਜ਼ੀ ਨੇ ਆਪੇ ਸਟੀਮ ਨਾਲ ਹੀ ਬਣ ਜਾਣਾ, ਸਬਜ਼ੀ ਵਾਸਤੇ ਐਕਸਟਰਾ ਪਾਣੀ ਨਹੀਂ ਬਿਲਕੁਲ ਪਾਣਾ। ਠੀਕ ਹੈ ਜੀ, ਕਿਉਂਕਿ ਇਹ ਜਿਹੜੀ ਸਬਜ਼ੀ ਉਹ ਤੇ ਵੈਸੇ ਸਟੀਮ ਨਾਲ ਬਣ ਜਾਣੀ ਹੈ, ਤੇ ਉਹਦੇ ਵਾਸਤੇ ਅਗਰ ਐਕਸਟਰਾ ਪਾਣੀ ਪਾਵਾਂਗੇ ਤੇ ਉਹਦੇ ਨਾਲ ਕੀ ਹੋਏਗਾ ਕਿ ਸਾਡਾ ਪਾਣੀ ਚਾਵਲਾਂ ਦੇ ਵਿੱਚ ਰਹਿ ਜਾਏਗਾ। ਔਰ ਚਾਵਲਾਂ ਨੂੰ ਘੱਟ ਤੋਂ ਘੱਟ ਪੰਜ ਮਿੰਟ ਜ਼ਰੂਰ ਪਹਿਲੇ ਭਿਗੋ ਕੇ ਰੱਖੋ, ਤਾਂ ਹੀ ਅੱਛੇ ਬਣਦੇ ਨੇ। ਔਰ ਰਾਤ ਨੂੰ ਵੈਸੇ ਵੀ ਹੈਲਦੀ ਹੁੰਦੇ ਨੇ ਔਰ ਖਾਣ ਵਿੱਚ ਵੀ ਮਜ਼ਾ ਆਉਂਦਾ, ਔਰ ਖਾਣ ਹਲਕੇ ਵੀ ਹੁੰਦੇ ਨੇ ਤੇ ਜਲਦੀ ਹਜ਼ਮ ਹੋ ਜਾਂਦੇ ਨੇ। ਤੇ ਤੁਸੀਂ ਆਰਾਮ ਨਾਲ ਰਾਤ ਨੂੰ ਬਣਾ ਸਕਦੇ ਹੋ, ਦਿਨੇ ਵੀ ਬਣਾ ਸਕਦੇ ਹੋ, ਬ੍ਰੇਕਫਾਸਟ 'ਚ ਵੀ ਹੋ ਜਾਂਦੇ ਨੇ, ਬਟ ਲੋਕੀ ਜ਼ਿਆਦਾ ਇਹਨੂੰ ਰਾਤ ਨੂੰ ਹੀ ਬਣਾਉਂਦੇ ਨੇ ਚਾਵਲਾਂ ਨੂੰ। ਠੀਕ ਹੈ ਜੀ। ਹੁਣ ਤੁਹਾਡੀ ਮਰਜ਼ੀ ਤੇ ਡਿਪੈਂਡ ਕਰਦਾ ਕਿ ਤੁਹਾਨੂੰ ਕਿਹੜੇ ਟਾਈਮ ਤੇ ਅੱਛੇ ਲੱਗਦੇ ਨੇ, ਤੁਸੀਂ ਉਸੇ ਤਰ੍ਹਾਂ ਹੀ ਸਬਜ਼ੀਆਂ ਵੱਧ ਘੱਟ ਪਾ ਕੇ ਬਣਾ ਸਕਦੇ ਹੋ। ਹੁਣ ਅਸੀਂ ਇਹਦੇ 'ਚ ਪਾਵਾਂਗੇ ਪਾਣੀ, ਕਿਉਂਕਿ ਪਾਣੀ ਪਾਵਾਂਗੇ ਉਸ ਤੋਂ ਬਾਅਦ ਇਹਨੂੰ ਦੋ ਮਿੰਟ ਉਬਾਲੀ ਆ ਜਾਏਗੀ ਤੇ ਫਿਰ ਅਸੀਂ ਕੁੱਕਰ ਨੂੰ ਬੰਦ ਕਰਨਾ। ਹਾਂਜੀ, ਅਸੀਂ ਹੁਣ ਚਾਵਲਾਂ ਨੂੰ ਦੋ ਕੁ ਮਿੰਟ ਭੁੰਨ ਲਿਆ, ਬਹੁਤ ਹੀ ਵਧੀਆ ਬਣ ਗਏ ਨੇ ਚਾਵਲ। ਇਹ ਦੇਖੋ ਜੀ, ਕਿੰਨੇ ਸੋਹਣੇ ਮਿਕਸ ਹੋ ਗਏ ਨੇ। ਤੇ ਹੁਣ ਅਸੀਂ ਦੋ ਕਟੋਰੀਆਂ ਵਿੱਚ ਪਾਣੀ ਦੀਆਂ ਪਾ ਦਾਂਗੇ। ਜਿਹੜੀ ਕਟੋਰੀ ਨਾਲ ਮੈਂ ਚਾਵਲ ਲਏ ਸੀ, ਉਹੀ ਕਟੋਰੀ ਦੇ ਨਾਲ ਮੈਂ ਪਾਣੀ ਪਾ ਰਹੀ ਹਾਂ। ਡਬਲ ਪਾਣੀ ਪਾਣਾ ਹੁੰਦਾ ਹੈ, ਚਾਹੇ ਤੁਸੀਂ ਕੁੱਕਰ 'ਚ ਬਣਾਓ, ਚਾਹੇ ਤੁਸੀਂ ਕੜਾਹੀ 'ਚ ਬਣਾਓ, ਪਰ ਪਾਣੀ ਅਸੀਂ ਡਬਲ ਹੀ ਪਾਣਾ। ਠੀਕ ਹੈ ਜੀ, ਤਾਂ ਹੀ ਚਾਵਲ ਵਧੀਆ ਬਣਨਗੇ। ਤੇ ਇਹਨੂੰ ਘੱਟ ਤੋਂ ਘੱਟ ਦੋ ਜਾਂ ਤਿੰਨ ਸੀਟੀਆਂ, ਕਈ ਕੁੱਕਰ ਜਲਦੀ ਸੀਟੀਆਂ ਮਾਰ ਦਿੰਦੇ ਨੇ, ਤੇ ਇਸ ਵਾਸਤੇ ਤਿੰਨ ਸੀਟੀਆਂ ਅਗਰ ਆਰਾਮ ਨਾਲ ਵੱਜਦੀਆਂ ਨੇ ਤੇ ਤੁਹਾਡੀਆਂ ਦੋ ਸੀਟੀਆਂ ਜ਼ਰੂਰ ਇਹਨੂੰ ਮਰਵਾਉਣੀਆਂ ਨੇ। ਔਰ ਜਦ ਤੱਕ ਸਟੀਮ ਨਹੀਂ ਨਿਕਲਦੀ ਤਦ ਤੱਕ ਤੁਸੀਂ ਇਹਨੂੰ ਕੁੱਕਰ ਨੂੰ ਖੋਲ੍ਹਣਾ ਨਹੀਂ। ਠੀਕ ਹੈ ਜੀ। ਹੁਣ ਅਸੀਂ ਕੁੱਕਰ ਦੇਵਾਂਗੇ ਕਰ ਬੰਦ ਕਰ ਦੇਵਾਂਗੇ ਔਰ ਦੋ ਸੀਟੀਆਂ ਦੀ ਵੇਟ ਕਰਾਂਗੇ। ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿ ਚਾਵਲ ਕਿੰਨੇ ਵਧੀਆ ਬਣਦੇ ਨੇ। ਹਾਂਜੀ, ਇੱਕ ਸੀਟੀ ਵੱਜ ਚੁੱਕੀ ਹੈ, ਦੂਜੀ ਵੀ ਵੱਜਣ ਵਾਲੀ ਹੈ। ਹੁਣ ਅਸੀਂ ਗੈਸ ਨੂੰ ਬੰਦ ਕਰ ਦਿੰਦੇ ਹਾਂ ਔਰ ਜਦ ਤੱਕ ਇਹਦੀ ਸਟੀਮ ਆਪਣੇ ਆਪ ਨਹੀਂ ਨਿਕਲਦੀ, ਅਸੀਂ ਬਿਲਕੁਲ ਇਹਨੂੰ ਹਿਲਾਉਣਾ, ਕਿਉਂਕਿ ਜਦੋਂ ਅਸੀਂ ਇਹਨੂੰ ਖੋਲ੍ਹਾਂਗੇ ਤੇ ਕੀ ਹੋਣਗੇ, ਚਾਵਲ ਕੱਚੇ ਰਹਿ ਜਾਣਗੇ ਤੇ ਜਾਂ ਵਿੱਚ ਪਾਣੀ ਰਹਿ ਜਾਏਗਾ। ਠੀਕ ਹੈ ਜੀ। ਜਿੰਨੀ ਵੀ ਸਟੀਮ ਹੁੰਦੀ ਹੈ, ਉਹ ਆਪਣੇ ਆਪ ਹੀ ਪਾਣੀ ਸੁੱਕ ਜਾਂਦਾ ਤੇ ਚਾਵਲ ਸਹੀ ਹੋ ਜਾਂਦੇ ਨੇ, ਬਟ ਤੁਸੀਂ ਬਿਲਕੁਲ ਇਹਨੂੰ ਛੇੜਨਾ ਨਹੀਂ। ਤੇ ਹੁਣ ਅਸੀਂ ਗੈਸ ਕਰ ਦਿੰਦੇ ਹਾਂ ਬੰਦ।
ਦੋ ਸੀਟੀਆਂ ਵੱਜ ਚੁੱਕੀਆਂ ਨੇ, ਅਸੀਂ ਤੀਜੀ ਨਹੀਂ ਵੱਜਣ ਦੇਣੀ। ਤੇ ਸਟੀਮ ਨੂੰ ਮੈਂ ਬੰਦ ਕਰ ਦਿੱਤਾ ਬਿਲਕੁਲ। ਤੇ ਹੁਣ ਅਸੀਂ ਗੈਸ ਵੀ ਬੰਦ ਕਰ ਦਿੱਤੀ ਹੈ। ਹੁਣ ਦੋ ਮਿੰਟ ਘੱਟ ਤੋਂ ਘੱਟ ਇਹਦੀ ਵੇਟ ਕਰਾਂਗੇ। ਦੋ ਤਿੰਨ ਮਿੰਟ 'ਚ ਇਹ ਆਪਣੇ ਆਪ ਸਹੀ ਹੋ ਜਾਣਾ ਤੇ ਫਿਰ ਸਟੀਮ ਨਿਕਲ ਜਾਏਗੀ ਤੇ ਅਸੀਂ ਕੁੱਕਰ ਨੂੰ ਖੋਲ੍ਹ ਦੇਵਾਂਗੇ। ਫਿਰ ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੀ ਹਾਂ ਕਿ ਚਾਵਲ ਕਿੰਨੇ ਵਧੀਆ ਬਣੇ ਨੇ, ਕਿੰਨੇ ਟੇਸਟੀ ਤੇ ਕਿੰਨੇ ਹੈਲਦੀ ਬਣਦੇ ਨੇ। ਤੇ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਇਸ ਤਰ੍ਹਾਂ। ਬਿਲਕੁਲ ਸਿੰਪਲ ਨੇ, ਹੈਲਦੀ ਵੇ ਨਾਲ ਬਣਾਏ ਨੇ। ਕੋਈ ਮੈਂ ਭੁੰਨੇ ਨਹੀਂ, ਕੋਈ ਕੁਛ ਨਹੀਂ, ਜ਼ਿਆਦਾ ਟਾਈਮ ਨਹੀਂ ਲੱਗਦਾ। ਪੰਜਾਂ ਸੱਤਾਂ ਮਿੰਟਾਂ 'ਚ ਚਾਵਲ ਤਿਆਰ ਹੋ ਜਾਂਦੇ ਨੇ। ਅਗਰ ਤੁਸੀਂ ਤੁਹਾਡੇ ਘਰ ਗੈਸਟ ਆਉਣੇ ਹੋਣ ਤਾਂ ਤੁਸੀਂ ਪੰਜਾਂ ਮਿੰਟਾਂ 'ਚ ਹੀ ਬਣਾ ਸਕਦੇ ਹੋ ਔਰ ਲੱਗਦੇ ਵੀ ਬਹੁਤ ਵਧੀਆ ਨੇ। ਜਦੋਂ ਟਰੇ 'ਚ ਪਾ ਕੇ ਰੱਖੋ, ਬਹੁਤ ਹੀ ਵਧੀਆ ਲੱਗਦੇ ਨੇ ਔਰ ਟੇਸਟੀ ਵੀ ਬਹੁਤ ਲੱਗਦੇ ਨੇ। ਇੱਕ ਵਾਰੀ ਜ਼ਰੂਰ ਟਰਾਈ ਕਰਨਾ, ਠੀਕ ਹੈ ਜੀ। ਹਾਂਜੀ, ਪੂਰੇ ਪੰਜ ਮਿੰਟ ਹੋ ਗਏ ਨੇ। ਅਸੀਂ ਹੁਣ ਚੈੱਕ ਕਰਾਂਗੇ ਸਾਡੀ ਸਟੀਮ ਤੇ ਨਹੀਂ ਹੈਗੀ ਇਹਦੇ 'ਚ। ਇਹ ਦੇਖ ਲਓ ਜੀ, ਬਿਲਕੁਲ ਸਟੀਮ ਨਿਕਲ ਚੁੱਕੀ ਹੈ ਤੇ ਹੁਣ ਅਸੀਂ ਗੈਸ ਨੂੰ ਖੋਲ੍ਹਾਂਗੇ। ਜਦੋਂ ਵੀ ਤੁਸੀਂ ਚਾਵਲ ਬਣਾਉਣੇ ਨੇ, ਕਦੀ ਵੀ ਪਹਿਲੇ ਸਟੀਮ ਨੂੰ ਨਾ ਖੋਲ੍ਹੋ, ਕਿਉਂਕਿ ਜਿਹੜੇ ਚਾਵਲ ਨੇ ਕਈ ਵਾਰੀ ਕੱਚੇ ਰਹਿ ਜਾਂਦੇ ਨੇ ਔਰ ਕਈ ਵਾਰੀ ਪਾਣੀ ਵਿੱਚ ਰਹਿ ਜਾਂਦਾ। ਤੇ ਜਦੋਂ ਪੂਰੀ ਤੁਸੀਂ ਸਟੀਮ ਇਹਨੂੰ ਆਪਣੇ ਆਪ ਹੀ ਬਣਨ ਦੋਗੇ ਨਾ, ਤੇ ਦੇਖਣਾ ਕਿੰਨੇ ਵਧੀਆ ਚਾਵਲ ਬਣਦੇ ਨੇ। ਇਹ ਦੇਖੋ ਜੀ, ਤੁਸੀਂ ਆਪ ਹੀ ਦੇਖ ਲਓ, ਸਟੀਮ ਆ ਰਹੀ ਹੈ ਨਾ ਉਹਦੇ ਕਰਕੇ। ਇਹ ਦੇਖੋ ਜੀ, ਚਾਵਲ ਕਿੰਨੇ ਵਧੀਆ ਬਣੇ ਨੇ। ਮੈਂ ਤੁਹਾਨੂੰ ਪਲੇਟ 'ਚ ਕੱਢ ਕੇ ਦਿਖਾਉਂਦੀ ਹਾਂ। ਉਹ ਸਟੀਮ ਦੇ ਕਰਕੇ ਨਾ ਬਾਹਰ ਨਿਕਲ ਰਹੀ ਹੈ ਨਾ ਸਟੀਮ, ਤੇ ਉਹਦੇ ਕਰਕੇ ਹੋ ਰਿਹਾ ਬਾਰ-ਬਾਰ ਧੁੰਦਲਾ ਜਿਹਾ। ਤੇ ਮੈਂ ਤੁਹਾਨੂੰ ਕੱਢ ਕੇ ਦਿਖਾਉਂਦੀ ਹਾਂ। ਇਹ ਦੇਖੋ ਜੀ ਚਾਵਲ, ਤੁਸੀਂ ਤੁਸੀਂ ਆਪ ਦੇਖ ਸਕਦੇ ਹੋ ਕਿ ਕਿੰਨੀ ਜਲਦੀ ਬਣੇ ਨੇ ਔਰ ਕੋਈ ਅਸੀਂ ਜਲਦੀ ਨਹੀਂ ਕੀਤੀ ਔਰ ਫਟਾਫਟ ਆਪਣੇ ਆਪ ਹੀ ਤਿਆਰ ਹੋ ਜਾਂਦੇ ਨੇ। ਕਈ ਵਾਰੀ ਘਰ ਗੈਸਟ ਅਚਾਨਕ ਆ ਜਾਂਦੇ ਨੇ ਤੇ ਘਬਰਾਉਣ ਦੀ ਲੋੜ ਨਹੀਂ। ਇਸ ਤਰ੍ਹਾਂ ਤੁਸੀਂ ਸਬਜ਼ੀਆਂ ਵਾਲੇ ਚਾਵਲ ਬਣਾ ਕੇ ਅੱਗੇ ਰੱਖ ਸਕਦੇ ਹੋ ਤੇ ਉਹ ਵੀ ਖੁਸ਼ ਹੋਣਗੇ, ਖਾ ਕੇ ਵੀ ਖੁਸ਼ ਹੋਣਗੇ। ਔਰ ਨਾਲ ਦਹੀਂ ਰੱਖੋ, ਰਾਇਤਾ ਪਾ ਲਓ, ਮਿਕਸ ਰਾਇਤਾ, ਵੈਜੀਟੇਬਲ ਵਾਲਾ ਰਾਇਤਾ, ਬਹੁਤ ਵਧੀਆ ਵਧੀਆ ਪੈ ਜਾਂਦੇ ਨੇ। ਔਰ ਦੇਖੋ ਜੀ ਚਾਵਲ ਕਿੰਨੇ ਵਧੀਆ ਬਣੇ ਨੇ, ਖਿੜੇ ਖਿੜੇ ਚਾਵਲ, ਇੱਕ ਇੱਕ ਦਾਣਾ ਨਜ਼ਰ ਆ ਰਿਹਾ। ਦੇਖੋ, ਜੇ ਤੁਸੀਂ ਪਹਿਲੇ ਖੋਲ੍ਹ ਦੋਗੇ ਸਟੀਮ ਤੋਂ ਤੇ ਫਿਰ ਕੀ ਹੁੰਦਾ ਕਿ ਕੁਛ ਨਾ ਕੁਛ ਪਾਣੀ ਵਿੱਚ ਰਹਿ ਜਾਂਦਾ ਔਰ ਚਾਵਲ ਵੀ ਅੱਛੀ ਤਰ੍ਹਾਂ ਗਲਦੇ ਨਹੀਂ। ਹੁਣ ਤੁਸੀਂ ਚਾਵਲ ਦੇਖੋ, ਇੱਕ ਇੱਕ ਦਾਣਾ ਕਿਵੇਂ ਅਲੱਗ-ਅਲੱਗ ਨਜ਼ਰ ਆਉਂਦਾ ਪਿਆ। ਦੇਖੋ ਚਾਵਲ, ਠੀਕ ਹੈ ਜੀ। ਬਾਸਮਤੀ ਦੇ ਚਾਵਲ ਤਾਂ ਵੈਸੇ ਹੀ ਬਹੁਤ ਵਧੀਆ ਬਣਦੇ ਨੇ। ਕੜ੍ਹੀ ਪੱਤਾ ਇਹਦੇ 'ਚ ਜ਼ਰੂਰ ਪਾਉਣਾ, ਜੀਰਾ ਵੀ ਜ਼ਰੂਰ ਪਾਉਣਾ। ਹੋਰ ਕੋਈ ਸਬਜ਼ੀਆਂ ਨਾ ਹੋਣ, ਤੁਸੀਂ ਟਮਾਟਰ ਪਿਆਜ਼ ਪਾ ਕੇ ਬਣਾ ਸਕਦੇ ਹੋ। ਸੋਇਆਬੀਨ ਦੀਆਂ ਵੜੀਆਂ ਤਾਂ ਵੈਸੇ ਵੀ ਹੁੰਦੀਆਂ ਹੀ ਨੇ ਘਰ 'ਚ, ਤੇ ਉਹ ਵੀ ਤੁਸੀਂ ਪਾ ਸਕਦੇ ਹੋ, ਜਿਹਦੇ ਨਾਲ ਬਹੁਤ ਹੀ ਹੈਲਦੀ ਬਣਦੇ ਨੇ ਔਰ ਕੜ੍ਹੀ ਪੱਤੇ ਨਾਲ ਇਹਦਾ ਟੇਸਟ ਹੀ ਅਲੱਗ ਆ ਜਾਂਦਾ। ਤੇ ਜ਼ਰੂਰ ਬਣਾਉਣਾ ਇੱਕ ਵਾਰੀ, ਮੇਰੀ ਰੈਸਪੀ ਨਾਲ ਜ਼ਰੂਰ ਟਰਾਈ ਕਰਨਾ ਔਰ ਬੱਚਿਆਂ ਦੀ ਹੈਲਥ ਨੂੰ ਧਿਆਨ ਵਿੱਚ ਰੱਖਦੇ ਹੋਏ, ਕਿਉਂਕਿ ਵੱਡੇ ਬਜ਼ੁਰਗਾਂ ਵਾਸਤੇ ਵੀ, ਬੱਚਿਆਂ ਵਾਸਤੇ ਵੀ, ਸਭ ਵਾਸਤੇ ਬਹੁਤ ਹੀ ਵਧੀਆ ਨੇ। ਜਦੋਂ ਤੁਸੀਂ ਬਣਾਉਂਦੇ ਹੋ, ਖਾਂਦੇ ਨੇ, ਨਾਲ ਹੀ ਹਜ਼ਮ ਹੋ ਜਾਂਦੇ ਨੇ ਉਸੇ ਵੇਲੇ। ਇਹ ਦੇਖੋ ਜੀ, ਮੇਰਾ ਤੇ ਗ੍ਰੈਂਡਸਨ ਆ ਗਿਆ ਖਾਣ ਵਾਸਤੇ। ਉਹਨੂੰ ਉਹਨੂੰ ਬੜੇ ਅੱਛੇ ਲੱਗਦੇ ਨੇ। ਇਹ ਦੇਖੋ, ਚਾਵਲ ਖਾਣ ਲੱਗਿਆ ਹੁਣੀ।
ਗਰਮ ਨੇ ਬੱਚੇ, ਧਿਆਨ ਨਾਲ ਹੈਂ। ਤੇ ਗਰਮ ਗਰਮ ਚਾਵਲ ਦੇਖੋ, ਉਹਦੀ ਵੇਟ ਨਹੀਂ ਹੋ ਰਹੀ ਉਹਨੂੰ ਦੇਖ ਕੇ, ਵੈਸੇ ਦਿਲ ਕਰਦਾ ਪਿਆ ਕਿ ਜਲਦੀ ਜਲਦੀ ਅਸੀਂ ਖਾ ਲਈਏ ਇਹਨੂੰ। ਦਹੀਂ ਨਾਲ ਖਾਓ, ਮਲਾਈ ਪਾ ਲਓ, ਬਹੁਤ ਹੀ ਅੱਛੇ ਲੱਗਦੇ ਨੇ ਔਰ ਬਹੁਤ ਹੀ ਟੇਸਟੀ ਲੱਗਦੇ ਨੇ। ਭੁੱਖ ਲੱਗੀ ਹੋਵੇ ਤਾਂ ਵੈਸੇ ਹੀ ਹਰ ਚੀਜ਼ ਅੱਛੀ ਲੱਗਦੀ ਹੈ, ਤੇ ਜੇ ਸਵਾਦ ਬਣੀ ਹੋਵੇ ਤੇ ਫਿਰ ਤੇ ਵੈਸੇ ਹੀ ਤੁਸੀਂ ਜਿੰਨੀ ਮਰਜ਼ੀ ਖਾ ਸਕਦੇ ਹੋ। ਠੀਕ ਹੈ ਜੀ, ਮੈਂ ਥੋੜ੍ਹੇ ਹੀ ਬਣਾਏ ਨੇ ਚਾਵਲ, ਇੱਕ ਕੌਲੀ। ਤੁਸੀਂ ਆਪਣੀ ਫੈਮਿਲੀ ਦੇ ਮੁਤਾਬਿਕ ਬਣਾ ਸਕਦੇ ਹੋ। ਜਦੋਂ ਮਰਜ਼ੀ ਬਣਾਓ ਔਰ ਜਦੋਂ ਮਰਜ਼ੀ ਖਾਓ, ਗਰਮਾ ਗਰਮ ਬਣਾਓ ਤੇ ਗਰਮ ਗਰਮ ਖਾਓ। ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ।